ਹੈਲੋ ਫਰੈਂਡਸ, ਅੱਜ ਅਸੀਂ ਕਹਾਣੀ ਚੋਰੀ ਦੀ ਤੀਵੀਂ ਦਾ ਭਾਗ ਦੂਜਾ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦਾ ਭਾਗ ਪਹਿਲਾਂ ਨਹੀਂ ਸੁਣਿਆ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਦੂਜਾ। ਇਹ ਸਭ ਸੁਣ ਰਾਣੋ ਵੀ ਉਸ ਬਾਰੇ ਸੋਚਦੀ ਹੈ ਕਿ ਉਹ ਵੀ ਉਸ ਵਾਂਗ ਕਿਸੇ ਦੁੱਖ ਤੋਂ ਬਚਦਾ ਹੋਇਆ ਘਰੋਂ ਭੱਜ ਤੁਰਿਆ ਹੋਣਾ। ਰਾਣੋ ਉਸ ਝੋਲੇ ਨੂੰ ਖੋਲ੍ਹ ਕੇ ਵੇਖਦੀ ਹੈ ਤਾਂ ਉਸ ਵਿੱਚ ਘਰ ਦੇ ਵਿੱਚ ਲੋੜੀਂਦੀ ਹਰ ਚੀਜ਼ ਸੀ। ਰਾਣੋ ਇਹ ਸਭ ਦੇਖ ਸੋਚਣ ਲੱਗਦੀ ਹੈ ਕਿ ਮੈਂ ਉਸ ਨੂੰ ਕਿਹੜੇ ਮੂੰਹ ਨਾਲ ਬੋਲਾਂ ਕਿ ਉਹ ਉਸ ਦੀ ਝੌਂਪੜੀ ਵਿੱਚੋਂ ਚਲਿਆ ਜਾਵੇ। ਉਹ ਆਪਣੇ ਆਪ ਨਾਲ ਸਲਾਹ ਕਰਕੇ ਮਨ ਬਣਾ ਲੈਂਦੀ ਹੈ ਕਿ ਅਗਲੀ ਸਵੇਰ ਉਹ ਉਸ ਨੂੰ ਕਹਿ ਦੇਵੇਗੀ ਕਿ ਇੱਥੋਂ ਚਲਾ ਜਾਵੇ। ਸ਼ਾਮ ਦਾ ਵੇਲਾ ਸੀ ਤੇ ਠੰਡ ਵੀ ਬਹੁਤ ਸੀ। ਇਹ ਦੇਖ ਉਹ ਆਪਣੇ ਖਾਣ ਲਈ ਚੌਲ ਬਣਾਉਣ ਲੱਗਦੀ ਹੈ। ਚੌਲ ਪਾਣੀ ਵਿੱਚ ਪਾ ਉਹ ਚੁੱਲ੍ਹੇ ਅੱਗ ਮਚਾਉਣ ਲੱਗਦੀ ਹੈ। ਅੱਗ ਮਚਾ ਰਾਣੋ ਨੇ ਚੌਲਾਂ ਵਾਲੀ ਪਤੀਲੀ ਚੁੱਲ੍ਹੇ ਰੱਖ ਦਿੱਤੀ ਤੇ ਅੱਗ ਦੇ ਸੇਕ ਕੋਲ ਬੈਠ ਸੋਚਣ ਲੱਗ ਪਈ ਕਿ ਉਹ ਉਸ ਨੂੰ ਸੱਚੀ ਇੱਥੋਂ ਜਾਣ ਲਈ ਕਹਿ ਦੇਵੇਗੀ। ਪਰ ਕਿਉਂ? ਕੀ ਪਹਿਲਾਂ ਉਸ ਕੋਲ ਕੋਈ ਪਰਾਇਆ ਮਰਦ ਨਹੀਂ ਸੀ ਆਇਆ? ਕੀ ਉਹ ਵਿਅਕਤੀ ਉਸ ਦੇ ਨਾਲ ਕੋਈ ਗਲਤ ਹਰਕਤ ਕਰਦਾ ਹੈ? ਕੀ ਉਹ ਵੀ ਉਸ ਦੇ ਜਿਸਮ ਵੱਲ ਗੰਦੀ ਨਜ਼ਰ ਨਾਲ ਵੇਖਦਾ ਹੈ? ਜੇ ਨਹੀਂ ਤਾਂ ਫਿਰ ਉਹ ਉਸ ਨੂੰ ਇੱਥੋਂ ਜਾਣ ਲਈ ਕਿਉਂ ਕਹੇ? ਜਦੋਂ ਤੱਕ ਚੁੱਲ੍ਹੇ ਰੱਖੇ ਚੌਲ ਨਾ ਬਣੇ, ਰਾਣੋ ਬਾਹਰਲੀ ਝੌਂਪੜੀ ਵਿੱਚ ਸ਼ਰਾਬ ਨਾਲ ਰੱਜੇ ਬਾਰੇ ਹੀ ਸੋਚਦੀ ਰਹੀ। ਰਾਣੋ ਨੂੰ ਤਾਂ ਉਸ ਦਾ ਅਜੇ ਨਾਂ ਤੱਕ ਵੀ ਪਤਾ ਨਹੀਂ ਸੀ। ਚੌਲ ਬਣ ਗਏ ਸੀ। ਰਾਣੋ ਨੇ ਸੋਚਿਆ ਉਹ ਚੌਲ ਉਸ ਵਿਅਕਤੀ ਨੂੰ ਵੀ ਖਾਣ ਲਈ ਦੇ ਆਵੇ। ਉਸ ਨੂੰ ਤਾਂ ਕਦੇ ਖਾਂਦਾ ਹੀ ਨਹੀਂ ਸੀ ਦੇਖਿਆ। ਰਾਣੋ ਨੇ ਪਲੇਟ ਵਿੱਚ ਚਾਵਲ ਪਾ ਲਏ ਤੇ ਉਸ ਵਿਅਕਤੀ ਨੂੰ ਦੇਣ ਚਲੀ ਗਈ। ਰਾਣੋ ਉਸ ਕੋਲ ਜਾ ਖੜ੍ਹ ਗਈ ਤੇ ਸੋਚਣ ਲੱਗ ਪਈ ਉਹ ਉਸ ਨੂੰ ਕਿਵੇਂ ਤੇ ਕਿਸ ਨਾਂ ਨਾਲ ਉਠਾਵੇ। ਰਾਣੋ ਨੇ ਹਿੰਮਤ ਕਰਕੇ ਆਪਣਾ ਹੱਥ ਅੱਗੇ ਕੀਤਾ ਤੇ ਡਰ ਦੇ ਮਾਰੇ ਵਾਪਸ ਕਰ ਲਿਆ। ਥੋੜ੍ਹੀ ਦੇਰ ਬਾਅਦ ਉਸਨੇ ਦੁਬਾਰਾ ਆਪਣਾ ਹੱਥ ਅੱਗੇ ਕੀਤਾ ਤੇ ਉਸਦੀ ਬਾਂਹ ਫੜ ਕੇ ਹਿਲਾਈ ਕਿ ਉੱਠ ਜਾਓ ਜੀ, ਚੌਲ ਖਾ ਲਓ। ਕਈ ਵਾਰ ਉਠਾਉਣ ਤੋਂ ਬਾਅਦ ਉਸਦੀ ਅੱਖ ਖੁੱਲ੍ਹ ਗਈ ਤੇ ਉਹ ਰਾਣੋ ਵੱਲ ਵੇਖਦਾ ਹੋਇਆ ਉੱਠ ਖੜ੍ਹਾ ਹੋ ਗਿਆ। ਉਸਨੇ ਪਲੇਟ ਫੜਨ ਤੋਂ ਸਿਰ ਮਾਰਦੇ ਹੋਏ ਮਨ੍ਹਾ ਕਰ ਦਿੱਤਾ। ਖਾ ਲਓ, ਜੇ ਕੁਝ ਖਾਓਗੇ ਤਾਂ ਹੀ ਮੱਥੇ ਪਈਆਂ ਝੁਰੜੀਆਂ ਦੂਰ ਹੋਣਗੀਆਂ, ਰਾਣੋ ਨੇ ਮਜ਼ਾਕੀਆ ਜਿਹੇ ਲਹਿਜੇ ਵਿੱਚ ਕਿਹਾ। ਨਹੀਂ, ਜੇ ਅੱਜ ਖਾ ਲਿਆ ਫਿਰ ਆਦਤ ਪੈ ਜਾਵੇ, ਫਿਰ ਨਿੱਤ ਸੁਆਣੇ ਹੱਥ ਖਾਣ ਦੀ, ਉਸ ਵਿਅਕਤੀ ਨੇ ਥੋੜ੍ਹਾ ਮੁਸਕਰਾ ਕੇ ਜਵਾਬ ਦਿੱਤਾ। ਪਾਲੇ ਨੇ ਚੌਲਾਂ ਦੀ ਭਰੀ ਪਲੇਟ ਫੜ ਲਈ ਤੇ ਖਾਣ ਲੱਗ ਪਿਆ। ਜਦੋਂ ਮੈਂ ਪਹਿਲੇ ਦਿਨ ਆਇਆ ਸੀ ਤਾਂ ਤੇਰੇ ਨਾਲ ਉਹ ਵਿਅਕਤੀ ਕੌਣ ਸੀ ਜੋ ਤੇਰੇ ਨਾਲ ਅੰਦਰ ਗਿਆ ਸੀ? ਪਾਲੇ ਨੇ ਪੁੱਛਿਆ। ਹੈਗਾ ਸੀ ਕੋਈ, ਤੁਹਾਨੂੰ ਅਜੇ ਤੱਕ ਯਾਦ ਆ ਉਹ? ਰਾਣੋ ਨੇ ਪੁੱਛਿਆ। ਕੋਈ ਮਤਲਬ ਸੀ? ਜੇ ਤੁਸੀਂ ਉਹਨੂੰ ਜਾਣਦੇ ਨਹੀਂ ਸੀ ਤੇ ਫਿਰ ਉਹ ਤੁਹਾਨੂੰ ਪੈਸੇ ਕਿਉਂ ਦੇ ਰਿਹਾ ਸੀ? ਪਾਲੇ ਨੇ ਦੁਬਾਰੇ ਪੁੱਛਿਆ। ਹਾਂ, ਉਹ ਆਪਣੀ ਹਵਸ ਪੂਰੀ ਕਰਨ ਲਈ ਆਇਆ ਸੀ ਤੇ ਉਸਦੇ ਬਦਲੇ ਮੈਨੂੰ ਪੈਸੇ ਦੇ ਰਿਹਾ ਸੀ, ਪਰ ਤੈਨੂੰ ਦੇਖ ਕੇ ਉਹ ਮੁੜ ਗਿਆ ਸੀ, ਰਾਣੋ ਨੇ ਉੱਤਰ ਦਿੱਤਾ। ਪਾਲਾ ਇਹ ਸੁਣ ਚੁੱਪ ਹੋ ਗਿਆ ਤੇ ਚੌਲ ਖਾਣੇ ਬੰਦ ਕਰ ਦਿੱਤੇ। ਹਾਂ, ਕਰਾਂ ਵੀ ਕੀ, ਸ਼ਹਿਰ ਕਦੇ ਕੰਮ ਮਿਲ ਜਾਂਦਾ, ਕਦੇ ਨਹੀਂ। ਆਖਿਰ ਖਾਣ ਨੂੰ ਰੋਟੀ ਤੇ ਸਰੀਰ ਢੱਕਣ ਨੂੰ ਲੀੜੇ ਵੀ ਚਾਹੀਦੇ ਨੇ। ਜਿਸਮ ਮੇਰੀ ਦੀ ਤਾਂ ਛੋਟੀ ਉਮਰੇ ਹੀ ਬੋਲੀ ਲਗਾ ਦਿੱਤੀ ਸੀ, ਤਾਂ ਕਰਕੇ ਸ਼ਾਇਦ ਹੁਣ ਬਹੁਤਾ ਫਰਕ ਨਹੀਂ ਪੈਂਦਾ ਇਸ ਦੀ ਕੀਮਤ ਵਸੂਲ ਕਰਨ ਵਿੱਚ।
ਰਾਣੋ ਨੇ ਪਾਲੇ ਨੂੰ ਜਵਾਬ ਦਿੱਤਾ। ਹੁਣ ਦੁਬਾਰੇ ਤਾਂ ਕੋਈ ਆਇਆ ਨਹੀਂ? ਸ਼ਾਇਦ ਮੇਰੇ ਕਰਕੇ ਆਉਣੇ ਬੰਦ ਹੋ ਗਏ, ਪਾਲਾ ਵਿਅੰਗ ਕਰਦੇ ਹੋਏ ਬੋਲਿਆ। ਹਾਂ, ਤੁਹਾਡੇ ਵਾਂਗੂ ਚੋਰੀ ਕਰਨ ਦੀ ਆਦਤ ਤਾਂ ਨਹੀਂ ਤੇ ਨਾ ਹੀ ਆਪਣੇ ਮਾਂ-ਬਾਪ ਨੂੰ ਬੁਢੇਪੇ ਵਿੱਚ ਰੋਲ ਕੇ ਨਸ਼ਾ ਕਰਕੇ ਕਿਸੇ ਵਿਕਾਊ ਦੇ ਘਰ ਰਹਿ ਰਹੀ ਹਾਂ, ਰਾਣੋ ਨੇ ਵੀ ਉਸੇ ਲਹਿਜੇ ਵਿੱਚ ਉੱਤਰ ਦਿੱਤਾ। ਪਾਲੇ ਨੂੰ ਰਾਣੋ ਦੇ ਕਹੇ ਬੋਲ ਜਿਵੇਂ ਸੀਨੇ ਜਾ ਵੱਜੇ ਤੇ ਉਹ ਗੁੱਸੇ ਵਿੱਚ ਖੜ੍ਹਾ ਹੋ ਗਿਆ। ਮੈਂ ਚੋਰ ਨਹੀਂ ਹਾਂ, 15 ਕਿੱਲਿਆਂ ਦਾ ਮਾਲਕ ਹਾਂ, ਪਾਲਾ ਗੁੱਸੇ ਵਿੱਚ ਬੋਲਿਆ। ਹਾਂ, ਹੋਣਾ 15 ਕਿੱਲਿਆਂ ਦਾ ਮਾਲਕ, ਤਾਂ ਹੀ ਤਾਂ ਦਰ-ਦਰ ਲੋਕਾਂ ਤੋਂ ਨਸ਼ੇ ਲਈ ਹੱਥ ਫੈਲਾ ਕੇ ਮੰਗਦਾ ਫਿਰ ਰਿਹਾ। ਜੇ ਸਰਦਾਰੀ ਕਰਨੀ ਸੀ ਫਿਰ ਘਰੋਂ ਕਿਉਂ ਭੱਜਦਾ? ਰਾਣੋ ਨੇ ਜਵਾਬ ਦਿੱਤਾ। ਹਾਂ, ਭੱਜਦਾ ਹੀ ਕਿਉਂ ਨਾ, ਜਦੋਂ ਮੈਨੂੰ ਆਪਣੇ ਹੀ ਸ਼ਰਾਬੀ ਤੇ ਨਸ਼ੇੜੀ ਦੱਸਣ ਲੱਗ ਪਏ ਸੀ, ਪਾਲੇ ਨੇ ਜਵਾਬ ਦਿੱਤਾ। ਮੇਰੀ ਤਾਂ ਕੋਈ ਅੱਗੇ ਪਿੱਛੇ ਨਹੀਂ ਸੀ ਖਬਰਸਾਰ ਲੈਣ ਵਾਲਾ, ਤਾਂ ਕਰਕੇ ਮੇਰੀ ਤਾਂ ਮਜਬੂਰੀ ਸੀ ਭੱਜਣ ਦੀ। ਮੇਰਾ ਤਾਂ ਨਿੱਤ ਸਵੇਰਾ ਹੁੰਦਾ ਸੀ ਤੇਰੇ ਵਰਗੇ ਨਸ਼ੇੜੀਆਂ ਕੋਲ, ਤਾਂ ਕਰਕੇ ਮੈਂ ਭੱਜ ਆਈ। ਪਰ ਤੇਰੇ ਤਾਂ ਮਾਂ-ਬਾਪ ਅਜੇ ਜਿਉਂਦੇ ਨੇ, ਤੂੰ ਤਾਂ ਆਪਣੀ ਜੀਭ ਦੇ ਲਾਲਚ ਨੂੰ ਭੱਜ ਕੇ ਆਇਆ ਹੈ, ਰਾਣੋ ਨੇ ਗੁੱਸੇ ਵਿੱਚ ਬੋਲਿਆ। ਪਾਲਾ ਹੁਣ ਚੁੱਪ ਹੋ ਕੇ ਬੈਠ ਗਿਆ ਤੇ ਮੂੰਹ ਤੇ ਹੱਥ ਰੱਖ ਕੇ ਰੋਣ ਲੱਗ ਪਿਆ ਤੇ ਆਪਣੀ ਮਾਂ ਨੂੰ ਯਾਦ ਕਰਨ ਲੱਗਾ। ਰਾਣੋ ਵੀ ਪਾਲੇ ਦੀਆਂ ਅੱਖਾਂ ਵਿੱਚ ਹੰਝੂ ਦੇਖ ਭਾਵੁਕ ਹੋ ਗਈ ਤੇ ਉਸ ਕੋਲ ਆ ਬੈਠ ਗਈ। ਤੇਰਾ ਨਾਂ ਤੇ ਦੱਸ ਦੇ ਦਰਦੀਆ, ਜਿਸ ਨੇ ਮੈਨੂੰ ਦਿਨ ਰਾਤ ਸੋਚਾਂ ਵਿੱਚ ਪਾਈ ਰੱਖਿਆ ਤੇ ਬਿਨਾਂ ਕਿਸੇ ਰਿਸ਼ਤੇ ਤੇਰੀ ਉਡੀਕ ਕਰਦੀ ਰਹੀ, ਰਾਣੋ ਨੇ ਪਾਲੇ ਦੇ ਮੋਢੇ ਹੱਥ ਰੱਖਦੇ ਪੁੱਛਿਆ। ਪਾਲਾ ਰੱਖਿਆ ਸੀ ਬਾਪੂ ਨੇ ਨਾਂ ਮੇਰਾ, ਤੇ ਪਾਲਿਆ ਵੀ ਬੜੇ ਲਾਡਾਂ ਚਾਵਾਂ ਨਾਲ ਸੀ। ਉਹ ਤਾਂ ਮੇਰੇ ਚਾਚੇ ਨੇ ਮੈਨੂੰ ਆਏ ਰਿਸ਼ਤੇ ਦੀ ਭਾਨੀ ਮਾਰ ਦਿੱਤੀ ਸੀ ਕਿ ਮੁੰਡਾ ਨਸ਼ੇੜੀ ਹੈ, ਤੇ ਇਸ ਦੁੱਖ ਕਰਕੇ ਮੈਂ ਮੁੰਡਿਆਂ ਦੀ ਢਾਣੀ ਬੈਠਣ ਲੱਗ ਪਿਆ ਤੇ ਹੌਲੀ-ਹੌਲੀ ਨਸ਼ੇ ਦਾ ਆਦੀ ਹੋ ਗਿਆ। ਘਰ ਮੇਰਾ ਗੁਰਸਿੱਖ ਪਰਿਵਾਰ ਸੀ, ਜਿਨ੍ਹਾਂ ਤੋਂ ਡਰਦੇ ਮੈਂ ਨਸ਼ੇ ਦੀ ਹਾਲਤ ਵਿੱਚ ਸ਼ਹਿਰ ਆ ਗਿਆ ਤੇ ਇੱਥੇ ਆ ਕੇ ਇੰਨਾ ਨਸ਼ਾ ਕੀਤਾ ਕਿ ਘਰ ਦੀ ਯਾਦ ਹੀ ਵਿਸਰ ਗਈ। ਇੱਕ ਦਿਨ ਇਸ ਝੌਂਪੜੀ ਵਿੱਚ ਵੜ ਗਿਆ ਤੇ ਹੁਣ ਇਸ ਤੋਂ ਬਾਹਰ ਮੈਨੂੰ ਬੇਚੈਨੀ ਲੱਗਦੀ ਰਹਿੰਦੀ ਹੈ। ਪਾਲੇ ਨੇ ਅੱਖਾਂ ਸਾਫ਼ ਕਰਦੇ ਹੋਏ ਕਿਹਾ, ਹਾਂ, ਮੈਂ ਵੀ ਜਦੋਂ ਤੋਂ ਤੈਨੂੰ ਨਜ਼ਦੀਕ ਤੋਂ ਵੇਖਿਆ ਤਾਂ ਮੈਨੂੰ ਲੱਗਿਆ ਕਿ ਬਹੁਤ ਕੁਝ ਛੁਪਿਆ ਹੋਣਾ ਇਸ ਚਿਹਰੇ ਪਿੱਛੇ। ਇਸ ਲਈ ਹਰ ਰੋਜ਼ ਉਸ ਦੀ ਉਡੀਕ ਕਰਨ ਲੱਗ ਪਈ। ਨਾਲੇ ਕੀ ਰੱਖਿਆ ਇਸ ਸ਼ਰਾਬ ਵਿੱਚ, ਜੇ ਨਸ਼ਾ ਕਰਨਾ ਤਾਂ ਹੋਰ ਵੀ ਬਹੁਤ ਕੁਝ ਨਸ਼ੇ ਲਈ। ਇਹ ਕਹਿ ਰਾਣੋ ਥੋੜ੍ਹਾ ਮੁਸਕਰਾ ਪਈ। ਪਾਲਾ ਰਾਣੋ ਦੀਆਂ ਅੱਖਾਂ ਵਿੱਚ ਦੇਖਣ ਲੱਗ ਪਿਆ ਤੇ ਉਸ ਸੁੰਨਸਾਨ ਰਾਤ ਵਿੱਚ ਬੱਦਲੀ ਅੱਗ ਦੇ ਚਾਨਣ ਨਾਲ ਰੰਗੀਆਂ ਰਾਣੋ ਦੀਆਂ ਲਾਲ ਗੱਲ੍ਹਾਂ ਦੇ ਨਜ਼ਦੀਕ ਜਾਣ ਲੱਗਾ ਤਾਂ ਰਾਣੋ ਭੱਜ ਖੜ੍ਹੀ ਹੋਈ। ਪਹਿਲਾਂ ਆਹ ਕੀਤੇ ਨਕਲੀ ਨਸ਼ੇ ਦਾ ਖਹਿੜਾ ਛੱਡ, ਅਸਲੀ ਰੂਹ ਵਾਲਾ ਨਸ਼ਾ ਕਰ। ਰਾਣੋ ਇਹ ਕਹਿ ਅੰਦਰ ਚਲੀ ਗਈ। ਰਾਣੋ ਵੱਲੋਂ ਸੁਣਾਈਆਂ ਗੱਲਾਂ ਸੋਚਦਾ ਹੋਇਆ ਪਾਲਾ ਸੌਂ ਗਿਆ। ਅੱਧੀ ਕੁ ਰਾਤ ਲੰਘ ਗਈ ਸੀ ਤੇ ਪਾਲੇ ਨੂੰ ਪੈ ਰਹੀ ਸੀ ਪਾਣੀ ਜਮਾਉਂਦੀ ਠੰਡ ਵਿੱਚ ਗਰਮੀ ਆ ਰਹੀ ਸੀ। ਪਾਲਾ ਭਾਵੇਂ ਘੂਕ ਸੁੱਤਾ ਸੀ, ਪਰ ਉਸ ਦਾ ਸਰੀਰ ਪਸੀਨੇ ਨਾਲ ਪੂਰਾ ਭਿੱਜਿਆ ਪਿਆ ਸੀ। ਲੱਗ ਰਿਹਾ ਸੀ ਜਿਵੇਂ ਉਸ ਨੂੰ ਕੋਈ ਡਰਾਉਣਾ ਕੋਈ ਸੁਪਨਾ ਆਇਆ ਹੋਵੇ। ਪਾਲੇ, ਵੇ ਪੁੱਤ ਪਾਲੇ, ਬੇਦਰਦੀਆ, ਤੈਨੂੰ ਤਾਂ ਚੇਤਾ ਹੀ ਭੁੱਲ ਗਿਆ ਮੇਰਾ। ਕੋਈ ਗੁਨਾਹ ਤਾਂ ਦੱਸ ਜਾਂਦਾ ਕਿ ਕਿਉਂ ਛੱਡ ਆਇਆ ਉਸ ਪਿੰਡ ਤੇ ਉਹ ਲੋਕਾਂ ਦੇ ਵਿਚਕਾਰ ਜੋ ਅੱਜ ਮੈਨੂੰ ਦੇਖ ਆਪਣਾ ਰਾਹ ਹੀ ਬਦਲ ਲੈਂਦੇ ਨੇ, ਕਿ ਕਿਧਰੇ ਉਹ ਆਪਣੇ ਨਸ਼ੇੜੀ ਪੁੱਤ ਬਾਰੇ ਨਾ ਪੁੱਛਣ ਲੱਗ ਜਾਵੇ। ਮੈਨੂੰ ਤਾਂ ਮੇਰਾ ਸਰਦਾਰ ਵੀ ਅੱਧ ਵਿਚਕਾਰ ਛੱਡ ਗਿਆ ਇਕੱਲੀ ਨੂੰ।
ਬਸ ਹੁਣ ਤਾਂ ਇੱਕ ਆਸ ਹੀ ਆ ਕਿ ਮੁੜ ਆ, ਇਸ ਬੁੱਢੜੀ ਨੂੰ ਇੱਕ ਵਾਰ ਮੂੰਹ ਹੀ ਦਿਖਾ ਜਾ ਤੇ ਇਸ ਢਹਿੰਦੇ ਘਰ ਨੂੰ ਮੇਰੇ ਸਰਦਾਰ ਦੀ ਆਖਰੀ ਬੁਝ ਰਹੀ ਜੋਤ ਆ ਕੇ ਜਗਾ। ਪਾਲੇ ਨੂੰ ਉਡੀਕ ਕਰ ਰਹੀ ਉਸ ਦੀ ਮਾਂ ਦੀ ਕਲੇਜੇ ਚੀਰਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਉਹ ਭੱਜ ਖੜ੍ਹਾ ਹੁੰਦਾ ਤਾਂ ਝੌਂਪੜੀ ਤੋਂ ਬਾਹਰ ਜਾ ਉਸ ਆਵਾਜ਼ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਉਹ ਉੱਚੀ ਉੱਚੀ ਰੋਣ ਲੱਗਦਾ ਹੈ। ਪਾਲੇ ਦੀ ਆਵਾਜ਼ ਸੁਣ ਰਾਣੋ ਵੀ ਉੱਠ ਜਾਂਦੀ ਹੈ ਤੇ ਵੇਖਦੀ ਹੈ ਕਿ ਪਾਲਾ ਝੌਂਪੜੀ ਤੋਂ ਬਾਹਰ ਪੈ ਰਹੀ ਧੁੰਦ ਵਿੱਚ ਨੰਗੇ ਪੈਰ ਤੇ ਇੱਕ ਕੁੜਤੇ ਪਜਾਮੇ ਵਿੱਚ ਖੜ੍ਹਾ ਰੋ ਰਿਹਾ ਹੁੰਦਾ ਹੈ। ਰਾਣੋ ਪਾਲੇ ਦੀ ਬਾਂਹ ਫੜ ਆਪਣੀ ਅੰਦਰਲੀ ਝੌਂਪੜੀ ਵਿੱਚ ਲੈ ਜਾਂਦੀ ਹੈ ਤੇ ਅੰਦਰ ਜਾ ਕੇ ਪਾਲੇ ਨੂੰ ਠੰਡ ਕਾਰਨ ਕੰਬਣੀ ਚੜ੍ਹ ਜਾਂਦੀ ਹੈ। ਇਹ ਦੇਖ ਰਾਣੋ ਚੁੱਲ੍ਹੇ ਅੱਗ ਬਾਲ ਦਿੰਦੀ ਹੈ, ਪਰ ਪਾਲੇ ਨੂੰ ਚੜ੍ਹੀ ਕੰਬਣੀ ਉਸ ਦੀ ਸੁਰਤ ਭੁਲਾ ਦਿੰਦੀ ਹੈ। ਸਰੀਰ ਅੰਦਰ ਛਿੜੀ ਕੰਬਣੀ ਪਾਲੇ ਨੂੰ ਉਸ ਦੀ ਮਾਂ ਦੀ ਯਾਦ ਕਰਾਉਂਦੀ ਹੈ। ਜਿਵੇਂ ਉਸ ਦਾ ਸਰੀਰ ਕੰਬਦਾ ਹੈ, ਉਸ ਦੇ ਮੂੰਹ ਵਿੱਚੋਂ ਮਾਂ ਦੀ ਆਵਾਜ਼ ਆਉਂਦੀ ਹੈ। ਅੱਗ ਦੇ ਆ ਰਹੇ ਸੇਕ ਨਾਲ ਭਾਵੇਂ ਉਸ ਨੂੰ ਥੋੜ੍ਹੀ ਰਾਹਤ ਮਿਲੀ, ਪਰ ਉਸ ਦਾ ਸਰੀਰ ਚੱਲਦੀ ਭੱਠੀ ਵਾਂਗ ਤਪਣ ਲੱਗਦਾ ਹੈ ਤੇ ਲੱਗਦਾ ਹੈ ਸਿਰ ਵਿੱਚ ਜਿਵੇਂ ਕੋਈ ਹਥੌੜਾ ਮਾਰ ਰਿਹਾ ਹੋਵੇ। ਸਰੀਰ ਦੀਆਂ ਨਾੜਾਂ ਭਟਕਣ ਲੱਗਦੀਆਂ ਹਨ ਤੇ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਗਣ ਲੱਗਦਾ ਹੈ। ਰਾਣੋ ਪਾਲੇ ਦੀ ਹਾਲਤ ਦੇਖ ਘਬਰਾ ਜਾਂਦੀ ਹੈ ਤੇ ਉਹ ਉਸ ਦਾ ਸਿਰ ਆਪਣੇ ਪੱਟਾਂ ਵਿੱਚ ਰੱਖ ਦੱਬਣ ਲੱਗਦੀ ਹੈ। ਪਾਲੇ ਦੀ ਹਾਲਤ ਵੇਖ ਉਹ ਵੀ ਘਬਰਾ ਜਾਂਦੀ ਹੈ ਤੇ ਉਸ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਆਉਣ ਲੱਗਦੇ ਹਨ। ਰਾਤ ਵੀ ਪਹਾੜ ਵਰਗੀ ਲੱਗਣ ਲੱਗਦੀ ਹੈ। ਸਿਰ ਦੀ ਮਾਲਿਸ਼ ਨਾਲ ਪਾਲੇ ਨੂੰ ਥੋੜ੍ਹੀ ਰਾਹਤ ਮਹਿਸੂਸ ਹੁੰਦੀ ਹੈ। ਇਹ ਦੇਖ ਰਾਣੋ ਪਾਲੇ ਨੂੰ ਪਾਸੇ ਕਰ ਉਸ ਲਈ ਥੋੜ੍ਹੀ ਚਾਹ ਬਣਾ ਦਿੰਦੀ ਹੈ। ਪਾਲੇ ਨੂੰ ਚਾਹ ਪੀ ਕੇ ਥੋੜ੍ਹੀ ਸੁਰਤ ਆਉਂਦੀ ਹੈ ਤੇ ਉਹ ਰਾਣੋ ਨੂੰ ਸੁਪਨੇ ਵਿੱਚ ਆਈ ਆਪਣੀ ਮਾਂ ਬਾਰੇ ਦੱਸਦਾ ਹੈ ਕਿ ਉਸ ਨੂੰ ਜਿਵੇਂ ਉਸ ਦੀ ਮਾਂ ਬੁਲਾ ਰਹੀ ਹੈ ਤੇ ਦੱਸ ਰਹੀ ਸੀ ਕਿ ਉਸ ਦਾ ਪਿਓ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਰਾਣੋ ਇਹ ਸੁਣ ਕੇ ਥੋੜ੍ਹਾ ਹੈਰਾਨ ਹੁੰਦੀ ਹੈ ਤੇ ਆਖਦੀ ਹੈ ਕਿ ਹੁਣ ਉਹ ਥੋੜ੍ਹਾ ਆਰਾਮ ਕਰ ਲਵੇ, ਇਸ ਬਾਰੇ ਸਵੇਰ ਹੋਈ ਤੇ ਗੱਲ ਕਰ ਲੈਣਗੇ। ਗੱਲਾਂ ਕਰਦੇ ਕਰਦੇ ਪਾਲੇ ਦੀ ਦੁਬਾਰਾ ਅੱਖ ਲੱਗ ਜਾਂਦੀ ਹੈ ਤੇ ਰਾਣੋ ਧੂਣੀ ਕੋਲ ਬੈਠ ਜਾਂਦੀ ਹੈ ਤੇ ਸੋਚਣ ਲੱਗਦੀ ਹੈ ਕਿ ਸ਼ਾਇਦ ਪਾਲਾ ਸੱਚ ਹੀ ਕਹਿ ਰਿਹਾ ਹੋਵੇ। ਰਾਣੋ ਬਾਕੀ ਰਹਿੰਦੀ ਰਾਤ ਕੋਲਿਆਂ ਦੇ ਸੇਕ ਕੋਲ ਬੈਠ ਕੇ ਗੁਜ਼ਾਰ ਦਿੰਦੀ ਹੈ। ਹੁਣ ਮਘਦੇ ਕੋਲੇ ਬੁਝ ਕੇ ਰਾਖ ਹੋ ਗਏ ਸੀ ਤੇ ਰਾਣੋ ਨੇ ਦੁਬਾਰੇ ਅੱਗ ਬਾਲ ਦਿੱਤੀ ਤੇ ਚੁੱਲ੍ਹੇ ਚਾਹ ਰੱਖ ਦਿੱਤੀ ਤੇ ਐਨੇ ਨੂੰ ਪਾਲਾ ਵੀ ਉੱਠ ਗਿਆ। ਇਹ ਦੇਖ ਰਾਣੋ ਨੇ ਉਸ ਨੂੰ ਆਰਾਮ ਕਰਨ ਲਈ ਕਿਹਾ ਤੇ ਉਸ ਨੂੰ ਕਹਿਣ ਲੱਗੀ ਕਿ ਅੱਜ ਉਹ ਘਰ ਤੋਂ ਬਾਹਰ ਨਹੀਂ ਜਾਵੇਗਾ, ਉਹ ਇੱਥੇ ਹੀ ਆਰਾਮ ਕਰੇਗਾ। ਇਹ ਕਹਿੰਦੇ ਹੋਏ ਰਾਣੋ ਨੇ ਪਾਲੇ ਨੂੰ ਬਾਟੀ ਚਾਹ ਦੀ ਭਰ ਕੇ ਦੇ ਦਿੱਤੀ ਤੇ ਆਪ ਉਹ ਸ਼ਹਿਰ ਕੰਮ ਕਰਨ ਚਲੀ ਗਈ। ਰਾਣੋ ਉੱਠ ਸ਼ਹਿਰ ਵੱਲ ਚੱਲ ਪਈ ਤੇ ਜਾ ਦੁਕਾਨ ਤੇ ਕੰਮ ਕਰਨ ਲੱਗ ਪਈ। ਪਰ ਰਾਣੋ ਦੀ ਸੁਰਤ ਘਰ ਬਿਮਾਰ ਪਏ ਪਾਲੇ ਵਿੱਚ ਸੀ। ਉਸ ਦਾ ਚਿੱਤ ਕੰਮ ਵਿੱਚ ਨਹੀਂ ਲੱਗ ਰਿਹਾ ਸੀ। ਦਿਨ ਢਲਦਾ ਗਿਆ ਤੇ ਦਿਨ ਦਾ ਅੱਧਾ ਪਹਿਰ ਚਲਾ ਗਿਆ ਤੇ ਦੁਪਹਿਰ ਦੀ ਰੋਟੀ ਦਾ ਸਮਾਂ ਹੋ ਗਿਆ। ਰਾਣੋ ਰੋਟੀ ਖਾਣ ਦੀ ਬਜਾਏ ਪਾਲੇ ਲਈ ਦਵਾ ਲੈਣ ਚਲੀ ਗਈ। ਚਾਰ ਕੁ ਦੁਕਾਨਾਂ ਛੱਡ ਕੇ ਹਕੀਮ ਦੀ ਦੁਕਾਨ ਸੀ ਤੇ ਰਾਣੋ ਨੇ ਹਕੀਮ ਨੂੰ ਪਾਲੇ ਤੇ ਬੀਤੀ ਹਰ ਗੱਲ ਸੁਣਾ ਦਿੱਤੀ। ਹਕੀਮ ਨੇ ਵੀ ਰਾਣੋ ਦੀ ਗੱਲ ਧਿਆਨ ਨਾਲ ਸੁਣੀ ਤੇ ਦਵਾ ਦੇ ਦਿੱਤੀ। ਰਾਣੋ ਦਵਾ ਲੈ ਦੁਬਾਰਾ ਕੰਮ ਤੇ ਆ ਗਈ ਤੇ ਬਸ ਦਿਨ ਢਲਣ ਦਾ ਇੰਤਜ਼ਾਰ ਕਰਨ ਲੱਗ ਪਈ। ਦੂਜੇ ਪਾਸੇ ਪਾਲੇ ਨੂੰ ਰਾਤੀਂ ਆਏ ਸੁਪਨੇ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਸੀ।
ਪਾਲੇ ਨੂੰ ਉਸਦੀ ਮਾਂ ਵੱਲੋਂ ਕਹੇ ਬੋਲ ਹੁਣ ਬੇਚੈਨ ਕਰ ਰਹੇ ਸੀ ਕਿ ਉਸ ਦਾ ਬਾਪ ਇਸ ਦੁਨੀਆ ਤੋਂ ਚਲਾ ਗਿਆ ਹੈ ਤੇ ਉਹ ਆਪਣੇ ਬਾਪ ਦਾ ਜਾਂਦੀ ਵਾਰ ਦਾ ਮੂੰਹ ਵੀ ਨਾ ਦੇਖ ਸਕਿਆ। ਪਰ ਉਹ ਆਪਣੀ ਮਾਂ ਨਾਲ ਬੇਇਨਸਾਫੀ ਨਹੀਂ ਕਰਨਾ ਚਾਹੁੰਦਾ ਸੀ। ਉਹ ਆਪਣੀ ਮਾਂ ਦੀ ਅੰਤਿਮ ਸਾਹ ਤੱਕ ਸੇਵਾ ਕਰਨੀ ਚਾਹੁੰਦਾ ਸੀ। ਉਸ ਨੂੰ ਯਾਦ ਆਉਂਦਾ ਹੈ ਜਦ ਨਿੱਕੇ ਹੁੰਦਿਆਂ ਉਸ ਦਾ ਬਾਪੂ ਉਸ ਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਤੇ ਮੱਝਾਂ ਨੂੰ ਪਿੰਡ ਦੇ ਛੱਪੜ ਵਿੱਚ ਲੈ ਕੇ ਜਾਂਦਾ ਸੀ ਤੇ ਬਾਅਦ ਵਿੱਚ ਬਲਦ ਰੇਹੜੀ ਜੋੜ ਖੇਤਾਂ ਵੱਲ ਲੈ ਜਾਂਦਾ ਸੀ। ਉਹ ਆਪਣੇ ਪਿਓ ਦੇ ਕੁੜਤੇ ਵਿੱਚੋਂ ਆਉਂਦੀ ਮਹਿਕ ਨੂੰ ਅੱਜ ਯਾਦ ਕਰਕੇ ਰੋ ਉੱਠਦਾ ਹੈ। ਉਹ ਯਾਦ ਕਰਦਾ ਹੈ ਜਦ ਦੁਪਹਿਰ ਵੇਲੇ ਖੇਤ ਲੱਗੀ ਟਾਹਲੀ ਦੀ ਛਾਂ ਹੇਠ ਬੈਠ ਬਾਪੂ ਆਪਣੇ ਸਿਰ ਤੋਂ ਪੱਗ ਲਾਹ ਕੇ ਰੱਖਦਾ ਸੀ ਤਾਂ ਪਾਲਾ ਆਪਣੇ ਸਿਰ ਰੱਖ ਬਾਪੂ ਦੀ ਨਕਲ ਉਤਾਰਦਾ ਹੁੰਦਾ ਸੀ ਤੇ ਬਾਪੂ ਦੀਆਂ ਲੱਤਾਂ ਤੇ ਬੈਠ ਝੂਟੇ ਲੈਂਦਾ ਹੁੰਦਾ ਸੀ। ਫਿਰ ਉਹ ਯਾਦ ਕਰਦਾ ਹੈ ਜਦ ਉਹ ਸੁੱਤਾ ਉੱਠਦਾ ਸੀ ਤਾਂ ਲੱਸੀ ਰਿੜਕਦੀ ਬੇਬੇ ਉਸ ਨੂੰ ਕੋਲ ਬੁਲਾ ਕੇ ਲੱਸੀ ਤੇ ਆਏ ਮੱਖਣ ਨੂੰ ਉਸਦੇ ਮੂੰਹ ਵਿੱਚ ਪਾਉਂਦੀ ਸੀ ਤੇ ਮੱਝ ਦੀਆਂ ਧਾਰਾਂ ਕੱਢਦਾ ਬਾਪੂ ਉਸ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਮੱਝ ਦੇ ਇੱਕ ਥਣ ਦੀਆਂ ਧਾਰਾਂ ਉਸਦੇ ਮੂੰਹ ਵਿੱਚ ਪਾਉਂਦਾ ਸੀ। ਇਹ ਯਾਦ ਕਰਦਾ ਹੋਇਆ ਉਹ ਅੱਜ ਆਪਣੇ ਨਸ਼ੇ ਨਾਲ ਕੋੜੇ ਹੋਏ ਸਰੀਰ ਨੂੰ ਵੇਖਦਾ ਹੈ ਕਿ ਇਹ ਉਹ ਸਰੀਰ ਹੈ ਜਿਸ ਨੂੰ ਕਦੇ ਘਰ ਦੀਆਂ ਦੇਸੀ ਖੁਰਾਕਾਂ ਨੇ ਗੁੜ ਦੀ ਭੇਲੀ ਵਰਗਾ ਲਾਲ ਬਣਾ ਰੱਖਿਆ ਸੀ, ਜਿਸ ਸਰੀਰ ਦੀ ਕਦੇ ਰਾਹ ਜਾਂਦੇ ਰਾਹੀ ਵੀ ਸਿਫਤ ਕਰਦੇ ਸੀ। ਅੱਜ ਇਹ ਸਰੀਰ ਸੁੱਕ ਕੇ ਇੱਕ ਪਿੰਜਰ ਬਣ ਚੁੱਕਾ ਹੈ ਤੇ ਲਾਲੀ ਮਾਰਦੇ ਚਿਹਰੇ ਨੂੰ ਝੁਰੜੀਆਂ ਨੇ ਲੁਕੋ ਰੱਖਿਆ ਹੈ ਤੇ ਪੇਟ ਸੁੱਕ ਕੇ ਨਾਲ ਲੱਗ ਚੁੱਕਾ ਹੈ ਤੇ ਮਹਿਕਦਾ ਸਰੀਰ ਬਦਬੂਦਾਰ ਹੋ ਗਿਆ ਹੈ। ਇਸ ਸੜੀਅਲ ਸਰੀਰ ਤੋਂ ਇੱਕ ਜੋਬਨ ਨਾਲ ਭਰੀ ਮੁਟਿਆਰ ਨੂੰ ਬਿਲਕੁਲ ਵੀ ਤਕਲੀਫ ਨਹੀਂ ਹੁੰਦੀ। ਉਸ ਦੇ ਹੁਸਨ ਨੂੰ ਦੇਖ ਕੇ ਕੋਈ ਵੀ ਆਦਮੀ ਆਪਣਾ ਬਣਾ ਸਕਦਾ ਹੈ। ਉਸ ਦੀਆਂ ਚਮਕਦੀਆਂ ਅੱਖਾਂ ਕਿਸੇ ਨੂੰ ਵੀ ਆਪਣੇ ਵੱਸ ਵਿੱਚ ਕਰ ਸਕਦੀਆਂ, ਪਰ ਫਿਰ ਵੀ ਉਹ ਮੈਨੂੰ ਠੀਕ ਹੋਣ ਦੀ ਦੁਹਾਈ ਪਾ ਰਹੀ ਹੈ। ਪਾਲਾ ਇਹ ਸਭ ਸੋਚਦਾ ਹੋਇਆ ਆਪਣੇ ਆਪ ਤੋਂ ਨਫ਼ਰਤ ਕਰਨ ਲੱਗਦਾ ਹੈ ਤੇ ਉਹ ਬਾਹਰ ਝੌਂਪੜੀ ਵਿੱਚ ਪਈ ਸ਼ਰਾਬ ਦੀ ਬੋਤਲ ਨੂੰ ਚੁੱਕ ਕੇ ਬਾਹਰ ਸੁੱਟ ਆਉਂਦਾ ਹੈ। ਅੱਜ ਉਹ ਆਪਣੇ ਸਰੀਰ ਨੂੰ ਲੱਗੇ ਹਰ ਵੈਲ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਚੁੱਲ੍ਹੇ ਅੱਗ ਮਚਾ ਆਪਣੇ ਨਹਾਉਣ ਲਈ ਪਾਣੀ ਗਰਮ ਰੱਖ ਦਿੰਦਾ ਹੈ। ਉਸ ਨੂੰ ਤਾਂ ਯਾਦ ਵੀ ਨਹੀਂ ਹੁੰਦਾ ਕਿ ਉਸ ਨੂੰ ਨਹਾਏ ਕਿੰਨੇ ਕੁ ਦਿਨ ਹੋ ਗਏ ਸਨ। ਐਨੇ ਨੂੰ ਕਿਸੇ ਦੇ ਅੰਦਰ ਆਉਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਆਵਾਜ਼ ਆਉਂਦੀ ਹੈ, ਅਜੇ ਐਨੇ ਜੋਗੇ ਹੋਏ ਨਹੀਂ ਕਿ ਆਪ ਉੱਠ ਕੇ ਕੰਮ ਕਰ ਸਕੇ। ਨਾਲੇ ਅੱਜ ਨਹਾ ਕੇ ਦੱਸ ਕਿਹੜਾ ਬਰਾਤੀ ਚੜ੍ਹਨਾ ਹੈ? ਕੱਲ੍ਹ ਰਾਤੀ ਤਾਂ ਕੰਬਣੀ ਨਾਲ ਸਰੀਰ ਮੁੜ ਗਿਆ ਸੀ, ਅੱਜ ਨਹਾਉਣ ਦੀ ਪਈ ਹੈ। ਨਾਲੇ ਜੇ ਪਹਿਲਾਂ ਏਦਾਂ ਖਿਆਲ ਰੱਖਿਆ ਜਾਂਦਾ, ਇਹ ਦਿਨ ਨਹੀਂ ਸੀ ਦੇਖਣਾ ਪੈਣਾ। ਰਾਣੋ ਅੰਦਰ ਆ ਬੋਲਣ ਲੱਗਦੀ ਹੈ। ਗੁਰੂ ਘਰ ਵਿੱਚੋਂ ਭਾਈ ਸਾਹਿਬ ਨੇ ਅੰਮ੍ਰਿਤ ਵੇਲੇ ਦਾ ਹੋਕਾ ਦੇ ਕੇ ਅੰਮ੍ਰਿਤ ਵੇਲੇ ਦੀ ਬਾਣੀ ਦੀ ਸ਼ੁਰੂਆਤ ਕਰਦੇ ਹੋਏ ਜਪਜੀ ਸਾਹਿਬ ਦੇ ਪਾਠ ਦੀ ਆਰੰਭਤਾ ਕਰ ਦਿੱਤੀ। ਗੁਰੂ ਘਰ ਵਿੱਚੋਂ ਆਉਂਦੀ ਆਵਾਜ਼ ਸੁਣ ਜੀਤੋ ਦੀ ਵੀ ਅੱਖ ਖੁੱਲ੍ਹ ਗਈ ਤੇ ਜਦੋਂ ਕੰਨੀਂ ਗੁਰਬਾਣੀ ਦੀਆਂ ਤੁਕਾਂ ਪਈਆਂ ਤਾਂ ਉਸ ਦਾ ਅੰਦਰ ਕੁਰਲਾ ਉੱਠਿਆ ਕਿ ਉਹ ਵੀ ਕੋਈ ਵੇਲਾ ਹੁੰਦਾ ਸੀ ਜਦੋਂ ਪਾਲਾ ਆਪਦੇ ਪਿਓ ਨਾਲ ਸਾਝਰੇ ਇਸ਼ਨਾਨ ਕਰਕੇ ਗੁਰੂ ਘਰ ਜਾਂਦਾ ਹੁੰਦਾ ਸੀ ਤੇ ਆਉਂਦੇ ਸਮੇਂ ਬਾਬਾ ਜੀ ਤੋਂ ਮਿਲਿਆ ਪ੍ਰਸ਼ਾਦ ਘਰ ਆ ਕੇ ਸਾਰਿਆਂ ਨੂੰ ਵੰਡਦਾ ਹੁੰਦਾ ਸੀ।
ਪਰ ਅੱਜ ਚੰਦਰੇ ਨੂੰ ਪਤਾ ਨਹੀਂ ਕੀ ਸਰਾਪ ਲੱਗਿਆ, ਗੁਰੂ ਘਰ ਤਾਂ ਕੀ ਉਸਨੇ ਆਪਣੇ ਵਿਹੜੇ ਨੂੰ ਹੀ ਵਿਸਾਰ ਦਿੱਤਾ। ਦੂਜੇ ਪਾਸੇ ਪਾਲੇ ਅੰਦਰ ਇੱਕ ਅਜੀਬ ਕਿਸਮ ਦੀ ਬੇਚੈਨੀ ਹੋ ਰਹੀ ਸੀ ਤੇ ਉਹ ਬੇਚੈਨੀ ਉਸਦੇ ਸੁਪਨੇ ਵਿੱਚ ਆਈ ਉਸਦੀ ਮਾਂ ਦੀ ਤੜਪ ਕਾਰਨ ਹੋ ਰਹੀ ਸੀ। ਉਸ ਨੂੰ ਆਪਣੀ ਮਾਂ ਦਾ ਭੁਲੇਖਾ ਇਸ ਤਰ੍ਹਾਂ ਪੈਂਦਾ ਜਿਵੇਂ ਉਹ ਝੌਂਪੜੀ ਦੇ ਬੂਹੇ ਖੜੀ ਪਾਲੇ ਨੂੰ ਘਰ ਜਾਣ ਲਈ ਪੁਕਾਰ ਰਹੀ ਹੋਵੇ। ਪਾਲੇ ਦੀ ਇਸ ਬੇਚੈਨੀ ਕਾਰਨ ਨੀਂਦ ਉੱਡ ਚੁੱਕੀ ਸੀ। ਉਸ ਨੂੰ ਵੀ ਤੜਪ ਲੱਗੀ ਸੀ ਕਿ ਜੇ ਕੋਈ ਖਬਰ ਉਸਦੀ ਮਾਂ ਸੁਪਨੇ ਵਿੱਚ ਦਿੱਤੀ ਸੀ ਕਿ ਉਸਦੇ ਪਿਓ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ, ਕਿ ਉਹ ਸੱਚ ਹੀ ਨਾ ਹੋਵੇ। ਉਸਦੀ ਬੇਚੈਨੀ ਉਸ ਨੂੰ ਉਸਦੇ ਪਿੰਡ ਵੱਲ ਖਿੱਚ ਰਹੀ ਸੀ, ਪਰ ਉਸਦੀ ਹਾਲਤ ਇਸ ਸਮੇਂ ਜ਼ਿਆਦਾ ਸੁਥਰੀ ਨਹੀਂ ਸੀ ਕਿ ਉਹ ਕੋਹਾਂ ਦੂਰ ਪੈਦਲ ਤੁਰ ਆਪਣੇ ਪਿੰਡ ਜਾ ਸਕੇ। ਪਾਲਾ ਉੱਠ ਮੰਜੇ ਤੋਂ ਹੇਠਾਂ ਲੱਤਾਂ ਲਟਕਾ ਕੇ ਤੇ ਆਪਣਾ ਸਿਰ ਦੋਵੇਂ ਹੱਥਾਂ ਵਿੱਚ ਫੜ ਰੋਣ ਲੱਗਦਾ ਹੈ। ਰਾਣੋ ਵੀ ਉਸਦੀ ਇਸ ਬੇਚੈਨੀ ਨੂੰ ਸਮਝਣ ਲੱਗਦੀ ਹੈ। ਉਸ ਨੂੰ ਵੀ ਪਾਲੇ ਦੀ ਇਹ ਬੇਚੈਨੀ ਪਰੇਸ਼ਾਨ ਕਰਨ ਲੱਗਦੀ ਹੈ ਕਿ ਪਾਲਾ ਸੱਚਮੁੱਚ ਹੀ ਵਧੀਆ ਖਾਨਦਾਨ ਵਿੱਚੋਂ ਹੋਵੇਗਾ, ਜਿਸ ਨੇ ਮੇਰੇ ਵੱਲ ਹੁਣ ਤੱਕ ਮਾੜੀ ਨਜ਼ਰ ਨਾਲ ਨਹੀਂ ਦੇਖਿਆ। ਰਾਣੋ ਉੱਠ ਚੁੱਲ੍ਹੇ ਅੱਗ ਬਾਲ ਦਿੰਦੀ ਹੈ ਤੇ ਚਾਹ ਬਣਾਉਣ ਲੱਗਦੀ ਹੈ। ਅੰਦਰ ਆ ਜਾਵੋ, ਅੱਗ ਦੇ ਸੇਕ ਕੋਲ ਬੈਠ ਚਾਹ ਪੀ ਲਵੋ ਤੇ ਫਿਕਰ ਨਾ ਕਰੋ, ਸਭ ਠੀਕ ਹੋ ਜਾਵੇਗਾ। ਰਾਣੋ ਪਾਲੇ ਨੂੰ ਆਵਾਜ਼ ਦਿੰਦੀ ਹੈ। ਪਾਲਾ ਵੀ ਉੱਠ ਅੰਦਰ ਆ ਜਾਂਦਾ ਹੈ ਤੇ ਰਾਣੋ ਦੇ ਮੰਜੇ ਤੇ ਬੈਠ ਜਾਂਦਾ ਹੈ। ਕੀ ਤੂੰ ਮੈਨੂੰ ਥੋੜੇ ਪੈਸੇ ਦੇ ਸਕਦੀ ਹੈ? ਮੈਂ ਪਿੰਡ ਜਾਣਾ ਚਾਹੁੰਦਾ ਤੇ ਪਿੰਡ ਜਾ ਬੇਬੇ ਦਾ ਹਾਲ ਚਾਲ ਪੁੱਛਣਾ ਚਾਹੁੰਦਾ ਤੇ ਉਸ ਕੋਲ ਰਹਿ ਉਸ ਦੀ ਸੇਵਾ ਕਰਨਾ ਚਾਹੁੰਦਾ। ਪਾਲਾ ਮੰਜੇ ਉੱਪਰ ਬੈਠ ਬੋਲਿਆ। ਹਾਂ, ਪਿੰਡ ਤਾਂ ਜ਼ਰੂਰ ਜਾਵੀਂ, ਪਰ ਕੀ ਉਹ ਪਹਿਲਾਂ ਵਰਗਾ ਤਕੜਾ, ਜਿਸ ਦੇ ਜੁੱਸੇ ਦੀ ਗਲੀ ਵਿੱਚੋਂ ਲੰਘਦੇ ਨੂੰ ਦੇਖ ਲੋਕੀ ਤਾਰੀਫ ਕਰਦੇ ਸੀ? ਤੁਰਦੇ ਸਮੇਂ ਤਾਂ ਉਸ ਦੇ ਗੋਡੇ ਖੜਕਦੇ ਨੇ, ਤੇ ਕੀ ਉਹ ਬੇਬੇ ਦੀ ਸੇਵਾ ਕਰੇਗਾ? ਰਾਣੋ ਅੱਗ ਮਚਾਉਂਦੀ ਹੋਈ ਬੋਲੀ। ਪਾਲਾ ਇਹ ਸੁਣ ਚੁੱਪ ਕਰ ਗਿਆ ਤੇ ਮੰਜੇ ਤੇ ਲੰਮਾ ਪੈ ਗਿਆ ਤੇ ਰਾਣੋ ਨੂੰ ਆਪਣੀ ਬੇਚੈਨੀ ਬਾਰੇ ਦੱਸਣ ਲੱਗਾ ਕਿ ਹੁਣ ਉਸ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਦਿਨ ਉਸ ਨੂੰ ਪਹਾੜ ਵਰਗਾ ਲੱਗਦਾ ਹੈ। ਉਹ ਹੁਣ ਇਸ ਸ਼ਹਿਰ ਵਿੱਚ ਨਹੀਂ ਰਹਿਣਾ ਚਾਹੁੰਦਾ ਤੇ ਉਹ ਆਪਣੇ ਪਿੰਡ ਵਾਪਸ ਮੁੜਨਾ ਚਾਹੁੰਦਾ ਹੈ। ਹਾਂ, ਮੈਂ ਵੀ ਚਾਹੁੰਦੀ ਹਾਂ ਕਿ ਤੂੰ ਪਿੰਡ ਜਾ, ਪਹਿਲਾਂ ਵਾਂਗ ਆਪਣੀ ਜ਼ਿੰਦਗੀ ਬਤੀਤ ਕਰੇ ਤੇ ਦਰ-ਦਰ ਰੁਲਦੀ ਫਿਰਦੀ ਮਾਂ ਨੂੰ ਜਾ ਕੇ ਸਾਂਭੇ ਤੇ ਆਪਣੇ ਘਰ ਦਾ ਚੁੱਲ੍ਹਾ ਬਲਦਾ ਰੱਖੇ। ਰਾਣੋ ਪਾਲੇ ਨੂੰ ਚਾਹ ਫੜਾਉਂਦੀ ਹੋਈ ਬੋਲੀ। ਮੈਂ ਵੀ ਪਹਿਲਾਂ ਵਾਂਗ ਘਰ ਜਾ ਖੇਤੀ ਕਰਨੀ ਚਾਹੁੰਦਾ ਤੇ ਬਾਪੂ ਦੀ ਬਣਾਈ ਪੈਲੀ ਤੇ ਘਰ ਰੱਖੀਆਂ ਮੱਝਾਂ ਨੂੰ ਸਾਂਭਣਾ ਚਾਹੁੰਦਾ। ਪਾਲਾ ਚਾਹ ਚੁੱਕਦਾ ਹੋਇਆ ਬੋਲਦਾ, ਹਾਂ, ਮੈਂ ਵੀ ਚਾਹੁੰਦੀ ਹਾਂ ਤੂੰ ਪਿੰਡ ਜਾਵੇਂ, ਪਰ ਜਦੋਂ ਤੱਕ ਤੇਰੀ ਸਿਹਤ ਠੀਕ ਨਹੀਂ ਹੁੰਦੀ ਤੂੰ ਇੱਥੇ ਰਹਿ ਕੇ ਕੋਈ ਹੌਲੀ-ਹੌਲੀ ਕੰਮ ਕਰ ਤੇ ਤੂੰ ਸਰੀਰ ਨੂੰ ਲੱਗੇ ਨਸ਼ਿਆਂ ਨੂੰ ਛੱਡ ਦੇਵੀਂ। ਰਾਣੋ ਚਾਹ ਪੀਂਦੀ ਹੋਈ ਬੋਲਦੀ ਹੈ। ਪਾਲਾ ਵੀ ਇਸ ਗੱਲ ਦੀ ਸਹਿਮਤ ਪ੍ਰਗਟਾਉਂਦਾ ਹੈ ਕਿ ਉਹ ਅੱਜ ਤੋਂ ਹੀ ਨਸ਼ਿਆਂ ਦੀ ਦੁਨੀਆ ਨੂੰ ਅਲਵਿਦਾ ਆਖਣਾ ਸ਼ੁਰੂ ਕਰ ਦੇਵੇਗਾ ਤੇ ਵਾਪਿਸ ਆਪਣੇ ਪਿੰਡ ਜਾ ਕੇ ਰਹਿਣ ਲੱਗ ਜਾਵੇਗਾ।
ਰਾਣੋ ਚਾਹ ਪੀ ਰੋਟੀ ਬਣਾਉਣ ਲੱਗ ਜਾਂਦੀ ਹੈ ਤੇ ਪਾਲੇ ਨੂੰ ਆਰਾਮ ਕਰਨ ਲਈ ਆਖਦੀ ਹੈ। ਪਾਲਾ ਰਾਣੋ ਦੇ ਮੰਜੇ ਉੱਪਰ ਹੀ ਪੈ ਜਾਂਦਾ ਹੈ ਤੇ ਰਾਣੋ ਉਸ ਨੂੰ ਰਜਾਈ ਵਿੱਚ ਲੁਕਣ ਲਈ ਆਖਦੀ ਹੈ ਕਿ ਉਹ ਜਦੋਂ ਤੱਕ ਠੀਕ ਨਹੀਂ ਹੋਵੇਗਾ ਤਾਂ ਉਹ ਇੱਥੋਂ ਬਾਹਰ ਨਹੀਂ ਜਾਵੇਗਾ। ਸ਼ਰਾਬ ਪੀਤਿਆਂ ਪਾਲੇ ਨੂੰ ਹੁਣ ਕਈ ਦਿਨ ਬੀਤ ਗਏ ਸੀ। ਰਾਣੋ ਵੀ ਇਹ ਦੇਖ ਹੈਰਾਨ ਸੀ ਕਿ ਸਾਰਾ ਦਿਨ ਨਸ਼ੇ ਵਿੱਚ ਧੁੱਤ ਰਹਿਣ ਵਾਲੇ ਆਦਮੀ ਨੂੰ ਹੁਣ ਦਾਰੂ ਦਾ ਭੋਰਾ ਵੀ ਖਿਆਲ ਨਹੀਂ ਆਉਂਦਾ। ਪਾਲਾ ਠੰਡ ਦੇ ਕਾਰਨ ਰਜਾਈ ਵਿੱਚ ਲੁਕਿਆ ਪਿਆ ਸੀ ਤੇ ਆਪਣੇ ਘਰ ਤੇ ਮਾਂ-ਪਿਓ ਬਾਰੇ ਸੋਚ ਰਿਹਾ ਸੀ। ਉਸ ਅੰਦਰ ਹੁਣ ਅਜੀਬ ਤੜਪ ਸੀ ਕਿ ਉਹ ਜਿੰਨਾ ਜਲਦੀ ਹੋ ਸਕੇ ਆਪਣੇ ਘਰ ਜਾਵੇ ਤੇ ਦਰ-ਦਰ ਤੇ ਰੁਲਦੀ ਆਪਣੀ ਮਾਂ ਨੂੰ ਜਾ ਕੇ ਸਾਂਭੇ। ਰਾਣੋ ਪਾਲੇ ਬਾਰੇ ਸੋਚ ਰਹੀ ਸੀ ਕਿ ਉਹ ਸੱਚਮੁੱਚ ਹੀ ਨੇਕ ਇਨਸਾਨ ਹੈ। ਉਸ ਨੂੰ ਉਸਦੇ ਪਿੰਡ ਦੇ ਲੋਕਾਂ ਨੇ ਜਾਣਬੁੱਝ ਕੇ ਚੋਰ ਦਾ ਨਾਂ ਦਿੱਤਾ ਹੈ, ਪਰ ਹਾਂ, ਉਹ ਭਾਵੇਂ ਆਪਣੇ ਦੁੱਖ ਭੁਲਾਉਣ ਲਈ ਸ਼ਰਾਬ ਪੀਂਦਾ ਸੀ ਤੇ ਜਿਸ ਕਾਰਨ ਉਸ ਨੂੰ ਚੋਰ ਦੇ ਨਾਲ-ਨਾਲ ਨਸ਼ੇੜੀ ਦਾ ਖਿਤਾਬ ਦਿੱਤਾ ਸੀ, ਪਰ ਹੁਣ ਸ਼ਾਇਦ ਉਹ ਸ਼ਰਾਬ ਵੀ ਛੱਡ ਜਾਵੇਗਾ ਤੇ ਪਹਿਲਾਂ ਦੀ ਤਰ੍ਹਾਂ ਰਾਜੀ ਹੋ ਆਪਣੇ ਘਰ ਜਾ ਆਪਣੀ ਮਾਂ ਤੇ ਆਪਣੇ ਪਿਓ ਦੀ ਬਣਾਈ ਪੈਲੀ ਵੀ ਸਾਂਭ ਲਵੇਗਾ। ਰਾਣੋ ਨੇ ਰੋਟੀ ਬਣਾ ਕੇ ਪਾਲੇ ਦੇ ਖਾਣ ਲਈ ਥਾਲ ਵਿੱਚ ਪਾ ਕੇ ਉਸ ਨੂੰ ਦੇ ਦਿੱਤੀ। ਪਾਲਾ ਵੀ ਖੜਾ ਹੋ ਰੋਟੀ ਖਾਣ ਲੱਗ ਪਿਆ। ਅੱਜ ਪਾਲੇ ਨੂੰ ਵੀ ਪਹਿਲਾਂ ਨਾਲੋਂ ਰੋਟੀ ਜ਼ਿਆਦਾ ਸਵਾਦ ਲੱਗ ਰਹੀ ਸੀ। ਜਿੱਥੇ ਉਹ ਨਾ ਨਾ ਕਰਦੇ ਇੱਕ ਜਾਂ ਡੇਢ ਰੋਟੀ ਖਾਂਦਾ, ਅੱਜ ਉਸਨੇ ਪੰਜ ਰੋਟੀਆਂ ਖਾ ਲਈਆਂ ਸੀ। ਇਹ ਦੇਖ ਰਾਣੋ ਵੀ ਅੰਦਰੋਂ ਅੰਦਰੀ ਖੁਸ਼ ਹੋ ਗਈ ਸੀ। ਰੋਟੀ ਖਾ ਕੇ ਪਾਲਾ ਫਿਰ ਪੈ ਗਿਆ। ਰੋਟੀ ਖਾ ਕੇ ਥੋੜਾ ਤੁਰ ਫਿਰ ਲਈਦਾ ਹੁੰਦਾ ਹੈ ਤਾਂ ਕਿ ਰੋਟੀ ਜਲਦੀ ਹਜ਼ਮ ਹੋ ਜਾਵੇ, ਨਹੀਂ ਤਾਂ ਆਲਸੀ ਹੋ ਜਾਵੋਗੇ। ਰਾਣੋ ਰੋਟੀ ਖਾਂਦੀ ਹੋਈ ਬੋਲੀ। ਐਨੇ ਦਿਨਾਂ ਤੋਂ ਇੱਕ ਥਾਂ ਐਦਾਂ ਪਿਆ ਜਿਵੇਂ ਬਹੁਤ ਸਮੇਂ ਦਾ ਬਿਮਾਰ ਸੀ ਤੇ ਇੰਜ ਲੱਗਦਾ ਹੁਣ ਤਾਂ ਤੁਰਨਾ ਫਿਰਨਾ ਵੀ ਭੁੱਲ ਗਿਆ। ਪਾਲਾ ਮੰਜੇ ਤੇ ਬੈਠਦਾ ਹੋਇਆ ਬੋਲਿਆ। ਹਾਂ, ਬਿਮਾਰ ਹੀ ਸੀ ਜੋ ਸਾਰਾ ਦਿਨ ਸ਼ਰਾਬ ਦੇ ਨਸ਼ੇ ਬਿਨਾਂ ਸਰਦਾ ਨਹੀਂ ਸੀ ਤੇ ਇੱਕੋ ਥਾਂ ਤੇ ਡਿੱਗੇ ਪਏ ਰਹਿੰਦੇ ਸੀ। ਪਰ ਕੋਈ ਨਾ, ਹੁਣ ਹੌਲੀ-ਹੌਲੀ ਸਿਹਤਮੰਦ ਹੋ ਜਾਣਾ ਤੇ ਪਹਿਲਾਂ ਦੀ ਤਰ੍ਹਾਂ ਠੀਕ ਹੋ ਜਾਵੋਗੇ। ਰਾਣੋ ਰੋਟੀ ਖਾ ਕੇ ਖੜੀ ਹੋ ਬੋਲਣ ਲੱਗੀ। ਰਾਣੋ ਘਰ ਦੇ ਕੰਮ ਮੁਕਾ ਸ਼ਹਿਰ ਨੂੰ ਕੰਮ ਤੇ ਜਾਣ ਲਈ ਤਿਆਰ ਹੋ ਗਈ ਤੇ ਬਾਹਰ ਨੂੰ ਜਾਣ ਲੱਗੀ। ਅੱਜ ਠੰਡ ਬਹੁਤ ਹੈ, ਅੱਜ ਨਾ ਜਾਓ ਸ਼ਹਿਰ, ਘਰ ਆਰਾਮ ਕਰ ਲਵੋ ਤੇ ਕੱਲ ਚਲੇ ਜਾਣਾ। ਪਾਲਾ ਰਾਣੋ ਨੂੰ ਆਖਣ ਲੱਗਿਆ। ਨਹੀਂ, ਐਨੀ ਵੀ ਠੰਡ ਨਹੀਂ ਕਿ ਮੈਂ ਘਰ ਹੀ ਰੁਕ ਜਾਵਾਂ, ਨਾਲੇ ਠੰਡ ਤਾਂ ਹਰ ਰੋਜ਼ ਹੀ ਹੁੰਦੀ ਹੈ। ਪਹਿਲਾਂ ਤਾਂ ਕਦੇ ਕਿਹਾ ਨਹੀਂ, ਜਾਂ ਪਹਿਲਾਂ ਕਦੇ ਤੁਹਾਨੂੰ ਠੰਡ ਨਹੀਂ ਦਿਖਾਈ ਦਿੱਤੀ? ਰਾਣੋ ਪਾਲੇ ਵੱਲ ਦੇਖ ਆਖਣ ਲੱਗੀ। ਠੀਕ ਹੈ, ਚਲੋ ਮੈਂ ਤੁਹਾਨੂੰ ਸ਼ਹਿਰ ਤੱਕ ਛੱਡ ਆਉਣਾ, ਨਾਲੇ ਮੈਂ ਤੁਰ ਫਿਰ ਆਵਾਂਗਾ। ਪਾਲਾ ਖੜਾ ਹੋ ਰਾਣੋ ਨੂੰ ਕਹਿਣ ਲੱਗਾ। ਰਾਣੋ ਇਹ ਸੁਣ ਥੋੜਾ ਖੁਸ਼ ਹੋਈ ਤੇ ਆਖਣ ਲੱਗੀ ਕਿ ਜਿਵੇਂ ਤੁਹਾਨੂੰ ਠੀਕ ਲੱਗੇ। ਇਹ ਕਹਿ ਰਾਣੋ ਝੌਂਪੜੀ ਤੋਂ ਬਾਹਰ ਆ ਸ਼ਹਿਰ ਵੱਲ ਨੂੰ ਤੁਰਨ ਲੱਗ ਪਈ। ਪਾਲਾ ਵੀ ਰਾਣੋ ਦੇ ਪਿੱਛੇ ਹੀ ਤੁਰ ਪਿਆ ਤੇ ਰਾਣੋ ਦੀ ਹਿਰਨੀ ਵਰਗੀ ਚਾਲ ਰਾਣੋ ਦੇ ਜੁੱਸੇ ਨੂੰ ਹੋਰ ਵੀ ਖੂਬਸੂਰਤ ਬਣਾ ਰਹੀ ਸੀ। ਪਾਲੇ ਅੰਦਰ ਅੱਜ ਇੱਕ ਜਵਾਨ ਗੱਭਰੂ ਦਾ ਰੂਪ ਜਾਗ ਰਿਹਾ ਸੀ।
ਰਾਣੋ ਨੂੰ ਅੱਜ ਅਜੀਬ ਕਿਸਮ ਦੀ ਸੰਗ ਮਹਿਸੂਸ ਹੋ ਰਹੀ ਸੀ ਤੇ ਉਹ ਪਾਲੇ ਦੇ ਨਾਲ-ਨਾਲ ਤੁਰ ਰਹੀ ਸੀ। ਰਾਣੋ ਸ਼ਹਿਰ ਨੂੰ ਜਾਂਦੀ ਸੜਕ ਦੇ ਲਾਗੇ ਪਹੁੰਚ ਗਈ ਸੀ ਤੇ ਪਾਲਾ ਉਸ ਦੇ ਨਾਲ-ਨਾਲ ਜਾ ਰਿਹਾ ਸੀ। ਸ਼ਹਿਰ ਵਾਲੀ ਸੜਕ ਦਿਖਣ ਤੇ ਰਾਣੋ ਨੇ ਪਾਲੇ ਨੂੰ ਪਿੱਛੇ ਮੁੜਨ ਲਈ ਕਿਹਾ ਤਾਂ ਪਾਲਾ ਉਸ ਦੀ ਗੱਲ ਸੁਣ ਰੁਕ ਗਿਆ। ਪਾਲਾ ਰਾਣੋ ਨੂੰ ਸ਼ਹਿਰ ਵੱਲ ਜਾਂਦੀ ਨੂੰ ਵੇਖ ਰਿਹਾ ਸੀ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਰਾਣੋ ਸ਼ਹਿਰ ਵਿੱਚ ਕੰਮ ਕਰਨਾ ਛੱਡ ਦੇਵੇ ਤੇ ਘਰ ਰਹਿ ਕੇ ਘਰ ਸਾਂਭੇ। ਪਰ ਉਹ ਇਹ ਸਭ ਕਹਿ ਨਹੀਂ ਸਕਦਾ ਸੀ, ਕਿਉਂਕਿ ਉਸ ਦਾ ਰਾਣੋ ਨਾਲ ਕੋਈ ਅਜਿਹਾ ਰਿਸ਼ਤਾ ਨਹੀਂ ਸੀ ਕਿ ਉਸ ਨੂੰ ਕਿਸੇ ਕੰਮ ਤੋਂ ਰੋਕ ਸਕੇ। ਉਸ ਦਾ ਸਰੀਰ ਅਜੇ ਇੰਨਾ ਤੰਦਰੁਸਤ ਨਹੀਂ ਸੀ ਹੋਇਆ ਕਿ ਉਹ ਕਿਸੇ ਕੰਮ ਲੱਗੇ। ਉਸ ਨੂੰ ਭਾਵੇਂ ਸ਼ਰਾਬ ਪੀਤਿਆਂ ਕਈ ਦਿਨ ਹੋ ਗਏ ਸੀ, ਪਰ ਉਸ ਦੇ ਸਰੀਰ ਨੂੰ ਅਜੇ ਵੀ ਨਸ਼ੇ ਦੀ ਤੋੜ ਲੱਗਦੀ ਸੀ। ਉਹ ਵਾਪਸ ਝੌਂਪੜੀ ਵੱਲ ਜਾਣ ਦੀ ਥਾਂ ਸ਼ਹਿਰ ਵੱਲ ਨੂੰ ਚੱਲ ਪਿਆ ਤੇ ਸ਼ਹਿਰ ਤੋਂ ਝੌਂਪੜੀ ਵੱਲ ਆਉਂਦੇ ਕੱਚੇ ਰਸਤੇ ਦੇ ਮੋੜ ਉੱਤੇ ਬਣੇ ਸ਼ਰਾਬ ਦੇ ਖੋਖੇ ਕੋਲ ਜਾ ਬੈਠ ਗਿਆ ਤੇ ਥੋੜ੍ਹੇ ਸਮੇਂ ਬਾਅਦ ਉੱਠ ਸ਼ਰਾਬ ਦਾ ਅਧੀਆ ਖਰੀਦ ਲਿਆ ਤੇ ਲੱਕ ਵਿੱਚ ਲੁਕੋ ਕੇ ਵਾਪਸ ਮੁੜ ਆਇਆ। ਰਸਤੇ ਵਿੱਚ ਆਉਂਦਿਆਂ ਉਸ ਦਾ ਸਬਰ ਟੁੱਟ ਰਿਹਾ ਸੀ ਤੇ ਉਸਨੇ ਥੋੜ੍ਹਾ ਅੱਗੇ ਚੱਲ ਲੱਕ ਵਿੱਚੋਂ ਸ਼ਰਾਬ ਦਾ ਅਧੀਆ ਕੱਢਿਆ ਤੇ ਨਹਿਰ ਕਿਨਾਰੇ ਲੱਗੇ ਬੋਹੜ ਦੇ ਰੁੱਖ ਹੇਠਾਂ ਬੈਠ ਅਧੀਆ ਖੋਲ੍ਹ ਲਿਆ। ਜਿਵੇਂ ਹੀ ਉਸਨੇ ਸ਼ਰਾਬ ਮੂੰਹ ਕੋਲ ਲਗਾ ਕੇ ਘੁੱਟ ਭਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੂੰ ਰਾਣੋ ਦੀ ਕਹੀ ਹੋਈ ਗੱਲ ਯਾਦ ਆ ਗਈ ਕਿ ਜੇ ਨਸ਼ਾ ਕਰਨਾ ਹੈ ਤਾਂ ਹੋਰ ਵੀ ਬਹੁਤ ਕੁਝ ਹੈ ਨਸ਼ਾ ਕਰਨ ਲਈ। ਮੂੰਹ ਨੂੰ ਲਗਾਇਆ ਅਧੀਆ ਪਾਲਾ ਚੱਲਦੀ ਨਹਿਰ ਵਿੱਚ ਚਲਾ ਕੇ ਮਾਰਦਾ ਹੈ ਤੇ ਖੜ੍ਹਾ ਹੋ ਝੌਂਪੜੀ ਵੱਲ ਚੱਲ ਪੈਂਦਾ ਹੈ। ਪਾਲੇ ਦਾ ਚੱਲਦੇ ਚੱਲਦੇ ਸਾਹ ਚੜ੍ਹਨ ਲੱਗਦਾ ਹੈ। ਉਹ ਚੱਲਦਾ ਚੱਲਦਾ ਰੁਕ ਜਾਂਦਾ ਹੈ ਤੇ ਡਿੱਗਦਾ ਪੈਂਦਾ ਘਰ ਪਹੁੰਚਦਾ ਹੈ। ਸਰੀਰ ਨੂੰ ਪਾਣੀ ਜਮਾਉਂਦੀ ਠੰਡ ਵਿੱਚ ਵੀ ਪਸੀਨਾ ਆ ਜਾਂਦਾ ਹੈ। ਪਾਲੇ ਦੇ ਸਰੀਰ ਦੀਆਂ ਨਾੜੀਆਂ ਦੀ ਰਫ਼ਤਾਰ ਤੇਜ਼ ਹੋ ਜਾਂਦੀ ਹੈ ਤੇ ਸਰੀਰ ਦਾ ਮਾਸ ਮੱਚਣ ਲੱਗਦਾ ਹੈ। ਝੌਂਪੜੀ ਦੇ ਬਾਹਰ ਪਾਣੀ ਦੀ ਭਰੀ ਬਾਲਟੀ ਚੁੱਕ ਪਾਲਾ ਆਪਣੇ ਉੱਪਰ ਪਾ ਲੈਂਦਾ ਹੈ ਤੇ ਜਿਸ ਕਾਰਨ ਉਸ ਦੇ ਤਪਦੇ ਸਰੀਰ ਦੀਆਂ ਨਾੜੀਆਂ ਦੀ ਤੜਪ ਘਟ ਜਾਂਦੀ ਹੈ। ਹੌਲੀ-ਹੌਲੀ ਪਾਲੇ ਦਾ ਸਰੀਰ ਸ਼ਾਂਤ ਹੋਣ ਲੱਗਦਾ ਹੈ ਤੇ ਪਾਲੇ ਨੂੰ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਪਾਲਾ ਪਾਣੀ ਨਾਲ ਭਿੱਜੇ ਕੱਪੜੇ ਬਦਲ ਅੰਦਰ ਰਾਣੋ ਦੇ ਬਿਸਤਰੇ ਵਿੱਚ ਜਾ ਲੁਕਦਾ ਹੈ। ਇੱਕਦਮ ਠੰਡੇ ਪਾਣੀ ਨਾਲ ਨਹਾਉਣ ਨਾਲ ਸਰੀਰ ਨੂੰ ਆਏ ਪਸੀਨੇ ਕਾਰਨ ਉਸ ਨੂੰ ਬੁਖਾਰ ਚੜ੍ਹ ਜਾਂਦਾ ਹੈ ਤੇ ਬੁਖਾਰ ਦੇ ਕਾਰਨ ਉਸ ਨੂੰ ਕੰਬਣੀ ਚੜ੍ਹਨ ਲੱਗਦੀ ਹੈ। ਦੂਜੇ ਪਾਸੇ ਰਾਣੋ ਅੱਜ ਖੁਸ਼ ਹੁੰਦੀ ਹੈ ਕਿ ਹੁਣ ਤੱਕ ਗੁਜ਼ਾਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਉਸ ਨੂੰ ਕੋਈ ਆਪਣਾ ਮਹਿਸੂਸ ਹੋਇਆ ਹੈ, ਕਿਉਂਕਿ ਹੁਣ ਤੱਕ ਜਿਸ ਨੇ ਵੀ ਰਾਣੋ ਨੂੰ ਬੁਲਾਇਆ ਸੀ, ਸਭ ਨੇ ਆਪੋ ਆਪਣੀ ਹਵਸ ਪੂਰੀ ਕਰਨ ਲਈ ਉਸ ਨੂੰ ਉਸ ਦੀ ਕੀਮਤ ਅਦਾ ਕਰਕੇ ਉਸ ਨੂੰ ਛੱਡਿਆ ਸੀ। ਪਰ ਪਾਲਾ ਹੁਣ ਤੱਕ ਦੇ ਸਫ਼ਰ ਵਿੱਚ ਪਹਿਲਾ ਇਨਸਾਨ ਹੈ ਜਿਸ ਨੇ ਰਾਣੋ ਕੋਲ ਕਈ ਹਫ਼ਤੇ ਗੁਜ਼ਾਰ ਦਿੱਤੇ ਤੇ ਉਸਨੇ ਰਾਣੋ ਵੱਲ ਬੁਰੀ ਨਜ਼ਰ ਨਾਲ ਨਹੀਂ ਦੇਖਿਆ। ਦਿਨ ਬੀਤ ਗਿਆ। ਰਾਣੋ ਨੇ ਦੁਕਾਨਦਾਰ ਤੇ ਸ਼ਾਹੂਕਾਰ ਦੇ ਘਰ ਦਾ ਕੰਮ ਮੁਕੰਮਲ ਕਰ ਦਿੱਤਾ ਸੀ। ਰਾਣੋ ਨੇ ਘਰ ਜਾਣ ਸਮੇਂ ਸ਼ਾਹੂਕਾਰ ਤੋਂ ਮਹੀਨੇ ਦਾ ਹਿਸਾਬ ਕਿਤਾਬ ਕਰਵਾ ਲਿਆ ਤੇ ਜਿਸ ਵਿੱਚ ਸ਼ਾਹੂਕਾਰ ਨੇ ਰਾਣੋ ਦੇ ਹਿਸਾਬ ਕਰ ਉਸ ਨੂੰ ਮਹੀਨੇ ਦੇ 300 ਰੁਪਏ ਦਿੱਤੇ। ਰਾਣੋ ਹਿਸਾਬ ਕਿਤਾਬ ਕਰਵਾ ਖੁਸ਼ ਸੀ ਤੇ ਉਹ ਦੁਕਾਨ ਤੋਂ ਬਾਹਰ ਨਿਕਲ ਸ਼ਹਿਰ ਦੇ ਅੰਦਰ ਚਲੀ ਗਈ। ਸ਼ਹਿਰ ਵਿੱਚੋਂ ਰਾਣੋ ਨੇ 2 ਕਿਲੋ ਦੁੱਧ ਤੇ ਦਾਲ, ਸਬਜ਼ੀ ਤੇ ਹੋਰ ਘਰ ਦਾ ਸਮਾਨ ਖਰੀਦ ਲਿਆ ਤੇ ਬਾਅਦ ਵਿੱਚ ਉਹ ਆਪਣੀ ਝੌਂਪੜੀ ਵੱਲ ਚੱਲ ਪਈ। ਰਾਣੋ ਰਸਤੇ ਵਿੱਚ ਸੋਚ ਰਹੀ ਸੀ ਕਿ ਉਹ ਦੁੱਧ ਗਰਮ ਕਰਕੇ ਪਾਲੇ ਨੂੰ ਪਿਲਾ ਦੇਵੇਗੀ ਤੇ ਬਚਦੇ ਦੁੱਧ ਦੀ ਖੀਰ ਬਣਾ ਲਵੇਗੀ।
ਅੱਜ ਰੋਜ਼ ਨਾਲੋਂ ਰਾਣੋ ਤੇਜ਼ੀ ਨਾਲ ਚੱਲ ਰਹੀ ਸੀ, ਜਿਵੇਂ ਘਰ ਕੋਈ ਉਸ ਦੀ ਉਡੀਕ ਕਰ ਰਿਹਾ ਹੋਵੇ। ਉਹ ਸੋਚ ਰਹੀ ਸੀ ਕਿ ਪਾਲਾ ਜਲਦੀ ਸਿਹਤਮੰਦ ਹੋ ਕੇ ਆਪਣੇ ਪਿੰਡ ਚਲਾ ਜਾਵੇ ਤੇ ਆਪਣੀ ਦਰ-ਦਰ ਤੜਪ ਨਾਲ ਫਿਰਦੀ ਬੁੱਢੜੀ ਮਾਂ ਦੀ ਸੇਵਾ ਸੰਭਾਲ ਕਰੇ। ਰਾਣੋ ਆਪਦੇ ਆਪ ਨਾਲ ਗੱਲਾਂ ਕਰਦੀ ਹੋਈ ਝੌਂਪੜੀ ਕੋਲ ਪਹੁੰਚ ਗਈ। ਦੋਸਤੋ, ਤੁਸੀਂ ਸੁਣੀ ਕਹਾਣੀ ਚੋਰੀ ਦੀ ਤੀਵੀਂ ਭਾਗ ਦੂਜਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਤੀਜਾ ਭਾਗ ਸੁਣਨ ਲਈ ਚੈਨਲ ਬਿਊਟੀਆ ਸਟੋਰੀਜ਼ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।